ਮੈਂ ਪੰਜਾਬ ਦੇ ਲੋਕਾਂ ਨੂੰ ਸਿਰਫ ਇੱਕ ਗੱਲ ਹੀ ਕਹਿਣਾ ਚਾਹੂੰਗਾ ਵੀ ਤੁਸੀਂ ਆਪਦੀਆਂ ਗੈਰਤਾਂ ਤੇ ਆਪਦੀਆਂ ਅਣਖਾਂ ਜਿਹੜੀਆਂ ਤੁਸੀਂ ਭੁੱਲ ਗਏ ਆ, ਉਹ ਨਾ ਭੁੱਲੋ ਨਾ। ਇੱਕ ਛੋਟੀ ਜਿਹੀ ਮੇਰੇ ਦਿਮਾਗ 'ਚ ਨਾ ਇੱਕ ਸਟੋਰੀ ਆ ਜਿਹੜੀ ਕਿ ਬੜੀ ਸਿਆਣਿਆਂ ਨੇ ਕਿਸੇ ਨੇ ਸੁਣਾਈ ਸੀ ਕਿ ਗੱਲ ਸੱਚ ਆ ਜੀ। ਵੀ ਕੋਈ ਰਾਜੇ ਨੇ ਰਾਜ ਕਰਨਾ ਸੀਗਾ ਤੇ ਉਹਨੂੰ ਇੱਕ ਡਰ ਲੱਗਣ ਲੱਗ ਗਿਆ ਵੀ ਯਾਰ ਵੀ ਇਹਨਾਂ ਦੀਆਂ ਅਣਖਾਂ ਤੇ ਗੈਰਤਾਂ ਜਿਹੜੀਆਂ ਹੈਗੀਆਂ, ਇਹ ਜੇ ਜਾਗ ਪੈਣ ਕਿਤੇ ਮੇਰਾ ਰਾਜ ਪਾਠ ਨਾ ਯਾਰ ਖੋਹ ਲੈਣ, ਇਹਨਾਂ ਨੂੰ ਚੈੱਕ ਕਿਵੇਂ ਕੀਤਾ ਜਾਵੇ? ਤਾਂ ਉਹਦੇ ਵਜ਼ੀਰ ਨੇ ਇੱਕ ਗੱਲ ਕਹੀ, ਜਿਹੜੇ ਹੁਣ ਵਾਲੇ ਵਜ਼ੀਰ ਆ, ਜੀ, ਜੀ। ਉਹੀ ਸਮਝ ਲਓ ਜੀ। ਵੀ ਇਹਨਾਂ ਨੂੰ ਜੇ ਤੁਸੀਂ ਚੈੱਕ ਕਰਨਾ ਨਾ ਤੇ ਇਹਨਾਂ ਨੂੰ ਟੋਲ ਲਾਓ ਤੇ ਟੋਲ ਤੇ ਇਹ ਕਾਨੂੰਨ ਬਣਾਓ ਵੀ ਤੁਹਾਡੇ ਬਾਈ ਪੰਜ ਪੰਜ ਜੁੱਤੀਆਂ ਪਿਆ ਕਰਨਗੀਆਂ ਜੇ ਤੁਸੀਂ ਟੋਲ ਕ੍ਰਾਸ ਕਰਨਾ। ਵੀ ਜੇ ਤਾਂ ਇਹ ਬੰਦੇ ਵਿਦਰੋਹ ਕਰਨ ਲੱਗ ਗਏ, ਜੀ। ਫੇਰ ਤਾਂ ਆਪਾਂ ਆਹ ਸੋਚ ਹੀ ਛੱਡ ਦੇਣੀ ਆ ਰਾਜ ਪਾਠ ਵਧਾਉਣ ਵਾਲੀ। ਤੇ ਜੇ ਇਹ ਬੰਦੇ ਆਦੀ ਹੋ ਗਏ ਫੇਰ ਆਪਾਂ ਰਾਜ ਪਾਠ ਦਾ ਵਧਾ ਲੈਣਾ। ਜੀ। ਸੋ ਸੇਮ ਪੰਜਾਬ ਦੇ ਵਿੱਚ ਉਹ ਚੀਜ਼ ਲਾਗੂ ਹੋਈ ਵੀ ਦਿਸਦੀ ਪਈ ਆ। ਉਹ ਰਾਜੇ ਨੇ ਕੀ ਕੀਤਾ, ਟੋਲ ਸ਼ੁਰੂ ਕਰਤਾ। ਜੀ। ਲੋਕ ਗਏ, ਲੋਕਾਂ ਨੇ ਮਹੀਨੇ ਬਾਅਦ ਰਾਜੇ ਕੋਲੇ ਇਕੱਠ ਲਿਆਂਦਾ ਕਰਕੇ, ਉਹ ਕਹਿੰਦੇ ਜੀ ਜਿਹੜਾ ਤੁਸੀਂ ਆਹ ਕਾਨੂੰਨ ਬਣਾਇਆ, ਜੀ। ਰਾਜਾ ਡਰ ਗਿਆ। ਕਹਿੰਦੇ ਜਿਹੜਾ ਤੁਸੀਂ ਕਾਨੂੰਨ ਬਣਾਇਆ ਨਾ ਜੀ, ਤੁਸੀਂ ਗਲਤ ਬਣਾਇਆ, ਤੁਸੀਂ ਐਂ ਕਰੋ ਉੱਥੇ ਨਾ ਤੁਸੀਂ ਬੰਦੇ ਵਧਾਓ ਵੀ ਤਾਂ ਜੋ ਜਲਦੀ ਜਲਦੀ ਸਾਡੇ ਜੁੱਤੀਆਂ ਪੈਣ ਤੇ ਅਸੀਂ ਜਲਦੀ ਕ੍ਰਾਸ ਕਰੀਏ, ਸਾਡਾ ਟਾਈਮ ਬਹੁਤ ਖਰਾਬ ਹੁੰਦਾ। ਜੀ। ਵੀ ਕਿਸੇ ਨੇ ਇਹ ਆਵਾਜ਼ ਨਹੀਂ ਉਠਾਈ ਵੀ ਤੁਸੀਂ ਜੁੱਤੀਆਂ ਮਾਰਦੇ ਕਿਉਂ ਆ? ਬਿਲਕੁਲ। ਉਹ ਕਹਿੰਦੇ ਤੁਸੀਂ ਆਪਦੇ ਐਂਪਲਾਈ ਵਧਾ ਦਿਓ ਜੁੱਤੀਆਂ ਮਾਰਨ ਵਾਲੇ, ਜੀ। ਵੀ ਸਾਡੇ ਕੋਲੇ ਟਾਈਮ ਨਹੀਂ ਹੁੰਦਾ ਜੁੱਤੀਆਂ ਖਾਣ ਵਾਲਾ। ਸੋ ਉਹੀ ਹਾਲਾਤ ਹੁਣ ਪੰਜਾਬ ਦੇ ਬਣੇ ਪਏ ਆ। ਜੀ। ਲੋਕ ਜੁੱਤੀਆਂ ਖਾਣ ਨੂੰ ਤਿਆਰ ਆ, ਕਾਨੂੰਨਾਂ ਦੇ ਕੋਈ ਉਲਟ ਨਹੀਂ ਜਾ ਰਿਹਾ ਵੀ ਬਣਦੇ ਕਿਉਂ ਪਏ ਆ। ਜੀ, ਜੀ। ਸੋ ਇਹ ਜਿਹੜਾ ਇੱਕ ਮੇਨ ਕਹਾਣੀ ਇਹ ਸੰਦੇਸ਼ ਦਿੰਦੀ ਆ ਵੀ ਆਪਦੀਆਂ ਅਣਖਾਂ, ਆਪਦੀਆਂ ਜੋ ਤੁਹਾਡੇ ਅੰਦਰ ਗੈਰਤਾਂ ਜਾਗਦੀਆਂ, ਉਹਨੂੰ ਜਗਾ ਲਓ ਹਜੇ ਵੀ, ਵੀ ਤੁਹਾਡੇ ਜੁੱਤੀਆਂ ਪੈਣ ਵਾਲਾ ਸਮਾਂ ਸ਼ੁਰੂ ਹੋ ਚੁੱਕਾ।